ਮੈਨੂੰ ਵੀ ਐਸ ਵੀ ਹਾਂ ਇੱਕ ਖਾਲੀ ਲੱਗਦਾ ਸੀ ਮੈਨੂੰ ਵਿੜਾ ਵੀ ਹਾਂ ਮੇਰੇ ਘਰੇ ਦੁਬਾਰਾ ਘੋੜੇ ਆਉਣ ਤੇ ਬਸ ਉਸ ਕਰਕੇ ਆਪਣਾ ਡੇਢ ਕ ਸਾਲ ਪਹਿਲਾਂ ਆਪਣੇ ਕੋਲ ਜ਼ੁਲਹੀਬ ਆਇਆ ਮਨੁਕਰ ਕੋੜਾ ਜਿਵੇਂ ਮੇਰੇ ਦਾਦੀ ਮਾ ਵੀ ਦੱਸ ਰਹੇ ਹੁੰਦੇ ਕਿ ਮੈਂ ਖੇਲ ਕੋੜੀ ਤੇ ਰੋਟੀ ਪਰਾਉਣ ਜਾਣਾ ਚਾਹ ਫੇਉਣ ਜਾਣਾ ਪਹਿਲੇ ਦਿਨ ਡੈਡੀ ਮੈਨੂੰ ਇਹ ਵੀ ਨਹੀਂ ਪਤਾ ਸੀ ਅੱਜ ਦਾਦੀ ਮੈਨੂੰ ਘੋੜੇ ਦੇ ਜੜਾਣਗੇ ਮੈਨੂੰ ਤੇ ਮੇਰੇ ਭਰਾ ਦੋਵੇਂ ਜੜਾ ਦਾ ਪਹਿਲੇ ਦਿਨ ਤੇ ਮੈਨੂੰ ਖੇਤ ਖਿੱਤ ਕੀ ਲੱਗਿਆ ਸੀ ਘੋੜਿਆਂ বিনা ਬੇੜਾ ਸੁੰਨਾ ਹੋ ਗਿਆ ਸੀ ਤੇ ਸੁੰਨੇ ਬੇੜੇ 'ਚ ਰੌਣਕ ਲਾਈ ਮੁਸਕਾਨ ਨੇ ਜਦੋਂ ਘੋੜੇ ਤੇ ਸਵਾਰ ਹੋ ਕੇ ਇੱਤੀ ਜਾਂਦੀ ਏ ਤਾਂ ਵਾਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਮੁਸਕਾਨ ਦੇ ਚਿਹਰੇ ਤੇ ਰੌਣਕ ਆ ਜਾਂਦੀ ਏ ਪਿਆਰ ਕਰਦੀ ਏ ਮੁਸਕਾਨ ਇਹਨਾਂ ਜਾਨਵਰਾਂ ਨੂੰ ਧੌਣ ਤੇ ਹੱਥ ਮਾਰ ਸਰਹਾਉਂਦੀ ਏ ਇਹਨਾਂ ਨੂੰ ਘੋੜਾ ਹੋਵੇ ਜਾਂ ਘੋੜੀ ਤੇ ਚਾਰੇ ਪਾਸੇ ਖੜ ਜਾਂਦੇ ਨੇ ਘੋੜੇ ਤੇ ਸਵਾਰ ਹੋ ਮੇਲੇ ਤੇ ਜਾਂਦੀ ਏ ਤੇ ਮੇਲੇ ਦੀ ਰੌਣਕ ਬਣ ਜਾਂਦੀ ਹੈ ਮੁਸਕਾਨ ਜੀ ਜਨਾਬ ਮੁਸਕਾਨ ਬਠਿੰਡੇ ਦੇ ਪਿੰਡ ਰਾਮਸਰਾ ਦੀ ਰਹਿਣ ਵਾਲੀ ਜਾਨਵਰਾਂ ਨੂੰ ਪਿਆਰ ਕਰਨ ਵਾਲੀ ਪੜੀ ਲਿਖੀ ਤੀ ਇਹ ਮਾਪਿਆਂ ਦੀ ਜਿਸ ਨੂੰ ਆਪਣੇ ਘਰ ਤੋਂ ਹੀ ਜਾਨਵਰਾਂ ਨਾਲ ਪਿਆਰ ਕਰਨ ਦੀ ਗੁ르ਤੀ ਮਿਲੀ ਹੈ ਪਿਤਾ ਨੇ ਕਿਸੇ ਵਜਾਕਾਰ ਜਦੋਂ ਜਾਨਵਰਾਂ ਨੂੰ ਰੱਖਣਾ ਛੱਡ ਦਿੱਤਾ ਤਾਂ ਮੁਸਕਾਨ ਨੇ ਮੜ ਹੌਸਲਾ ਕਰ ਕੋੜੇ-ਕੋੜੀਆਂ ਰੱਖੀਆਂ ਤੇ ਸੁੰਨੇ ਬੇੜੇ 'ਚ ਰੌਣਕ ਲਾਈਏ। ਮੈਨੂੰ ਜਾਨਵਰਾਂ ਦਾ ਸ਼ੌਂਕ ਮਤਲਬ ਮੇਰੇ ਬਚਪਨ ਤੋਂ ਸੀ ਕਿ ਜਦੋਂ ਮੇਰਾ ਬਰਥ ਹੋਇਆ ਸੀ ਉਹਦੇ ਦਿਨ ਨੇ ਕੋੜੇ ਆਪਣੇ ਘਰੇ ਰੱਖੇ ਹੋਏ ਸੀਗੇ। ਮਤਲਬ ਸ਼ੌਂਕ ਡੈਡ ਦਾ ਸੀ ਵੀ ਮੇਰੇ ਜਦੋਂ ਪਹਿਲੇ ਦੋਸਤ ਹੀ ਮਤਲਬ ਜਾਨਵਰ ਬਣੇ ਤਾਂ ਉਹਨਾਂ ਨਾਲ ਪਿਆਰ ਹੀ ਇੰਨਾ ਪੈ ਗਿਆ ਸ਼ੌਂਕ ਵੀ ਨਹੀਂ ਕਹਿ ਸਕਦੇ ਬਸ ਮੈਨੂੰ ਪਿਆਰ ਹੀ ਬਹੁਤ ਜ਼ਿਆਦਾ ਆ। ਹੂੰ। ਹਾਂਜੀ ਫਿਰ ਉਹ ਕਿਹੜੇ ਕਿਹੜੇ ਕੋੜੇ ਰੱਖੇ ਹੋਏ ਆ ਕਦੋਂ ਤੋਂ ਕੈ ਰੱਖਦੇ ਫਿਰ ਕਿਸ ਤਰ੍ਹਾਂ ਦਾ ਪਾਲਣ ਪੋਸ਼ਣ ਕਰਦੇ ਆਗੇ ਕੋੜੇ ਆਪਣੇ ਪਹਿਲਾਂ ਰਹੇ ਨੇ ਮਤਲਬ ਡੈਨੇ ਪਹਿਲਾ ਕੋੜਾ ਲਿਆ ਸੀ 1996 ਦੇ ਵਿੱਚ ਉਸ ਤੋਂ ਬਾਅਦ ਮੇਰਾ ਬਰਥ ਹੋਇਆ 2000 ਦੇ ਵਿੱਚ 2000 ਤੋਂ ਲੈ ਕੇ 2012 ਤੱਕ ਆਪਣੇ ਕੋਲ ਕੋੜੇ ਰਹੇ ਆ ਤੇ ਉਸ ਤੋਂ ਮਤਲਬ ਕੁਝ ਕਾਰਨਾ ਕਰਕੇ ਡੈਨੇ ਕੋੜਿਆਂ ਦਾ ਕੰਮ ਛੱਡਤਾ ਸੀ ਫਿਰ ਜਿੱਦਾਂ ਕੁੱਤੇ ਰਹੇ ਨੇ ਹਨ ਆਪਣੇ ਕੋਲ ਕਬੂਤਰ ਰਹੇ ਨੇ ਉਸ ਤੋਂ ਬਾਅਦ ਹੁਣ ਮਤਲਬ ਮੇਰੇ ਚਾਚਾ ਜੀ ਨੇ ਹਰਜਿੰਦਰ ਤੇ ਉਹਨਾਂ ਨੇ ਤੇ ਇੱਕ ਵੀਰਾ ਹੈ ਉਹਨਾਂ ਨੇ ਘੋੜੇ ਰੱਖਣੇ ਸੀ ਤੇ ਫਿਰ ਉਹਨਾਂ ਨੇ ਡੈਨ ਅਪਰੋਚ ਕੀਤਾ ਵੀ ਤੁਹਾਨੂੰ ਵੱਧ ਪਤਾ ਇਸ ਲਾਈਨ ਬਾਰੇ ਵੀ ਤੁਸੀਂ ਸਾਡੇ ਨਾਲ ਮਿਲ ਕੇ ਕੰਮ ਕਰੋ ਤੇ ਫਿਰ ਮੈਨੂੰ ਵੀ ਥੋੜਾ ਜਿਹਾ ਜ਼ਿਆਦਾ ਸ਼ੌਂਕ ਸੀਗਾ ਤੇ ਮਤਲਬ ਮੈਨੂੰ ਵੀ ਆਇਸੀ ਵੀ ਹਾਂ ਇੱਕ ਖਾਲੀ ਲੱਗਦਾ ਸੀ ਮੈਨੂੰ ਵਿੜਾ ਵੀ ਹਾਂ ਮੇਰੇ ਘਰੇ ਦੁਵਾਰਾ ਘੋੜੇ ਆਉਣ ਤੇ ਬਸ ਉਸ ਕਰਕੇ ਆਪਣਾ ਡੇਢ ਸਾਲ ਪਹਿਲਾਂ ਆਪਣੇ ਕੋਲ ਜ਼ੁਹੇਬ ਆਇਆ ਆਪਣਾ ਨੁਕਰਾ ਕੋੜਾ ਤੇ ਉਸ ਤੋਂ ਬਾਅਦ ਫਿਰ ਬਸ ਘਰ ਭਾਰੀ ਗਿਆ ਮਤਲਬ ਵੱਡਾ ਕੋੜਾ ਆ ਗਿਆ ਨੀਲਾ ਚੰਬਾ ਵੀ ਹੋਤਾ ਹਰਜਿੰਦਰ ਅੰਕਲ ਨੇ ਪਾਲ ਲਈ ਹੋਇਆ ਸੀ ਪਹਿਲਾਂ ਘਰੇ ਫਿਰ ਉਹ ਇੱਥੇ ਆ ਗਿਆ ਸੀ ਕੋੜੀ ਆ ਗਈ ਇੱਕ ਹੋਰ ਕੋੜੀ ਆ ਗਈ ਆਪਣੇ ਚਾਰ ਬਾਜ਼ ਘੋੜਾ ਆ ਗਿਆ ਤੇ ਇੱਕ ਵ셔 ਆਪਣੇ ਕੋਲ ਹੋਰ ਆ ਗਿਆ ਫਿਰ ਇਦਾਂ ਘਰ ਭਰ ਗਿਆ ਆਪਣਾ ਸਭ ਤੋਂ ਪਹਿਲਾਂ ਆਪਣੇ ਕੋਲ 1.5 ਸਾਲ ਪਹਿਲਾਂ ਨੁਕਰਾ ਘੁੜਾਇਆ ਆਪਣਾ ਮੁਸਕਾਨ ਫਿਰ ਘੁੜੇ ਤੁਸੀਂ ਘਰੇ ਰਾਈਡਿੰਗ ਕਰਦੇ ਹੋ ਕਦੋ-ਕਦੋ ਕਰਦੇ ਹੈਗੇ ਨਾਲ ਸਟੱਡੀ ਵੀ ਕਰਦੇ ਹੋ ਕੀ ਕਰਦੇ ਸਟੱਡੀ ਕੀ ਕਰਦੇਗੇ ਸਟੱਡੀ ਵੈਸੇ ਮੇਰੀ MBA ਕੰਪਲੀਟ ਹੋ ਚੁੱਕੀ ਆ ਤੇ ਹੁਣ ਮੈਂ ਨਾਲ-ਨਾਲ ਆਪਣਾ ਸਾਈਡ ਬਿਜ਼ਨਸ ਕਰ ਰਹੀ ਆ ਤੇ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕਰ ਰਹੀ ਆ ਹਾਂਜੀ ਤੇ ਨਾਲ-ਨਾਲ ਮਤਲਬ ਅੱਗੇ ਮੇਰਾ PhD ਦਾ ਥੋੜਾ ਜਿਹਾ ਮਨ ਹੈ ਤਾਂ ਉਸ ਲਈ ਨਰਦ ਦੇ ਇਗਜ਼ਾਮ ਦੀ ਤਿਆਰੀ ਮਤਲਬ ਇਹ ਹੁੰਦਾ ਪੂਰਾ ਦਿਨ ਮੇਰਾ ਇੱਧਰ ਚਲਾ ਜਾਂਦਾ ਹੈ ਕਿ ਮੈਨੂੰ ਸਿਰਫ ਸ਼ਾਮ ਦਾ ਟਾਈਮ ਮਿਲਦਾ ਇਹਨਾਂ ਦੇ ਨਾਲ ਮਤਲਬ ਉਦੋਂ ਵੀ ਜੋ ਵੀ ਇਹਨਾਂ ਦਾ ਹੁੰਦਾ ਹੈ ਵੀ ਜੇ ਕੋਈ ਕੰਮ ਹੈਗਾ ਤਾਂ ਵੀਰੇ ਦੇ ਨਾਲ ਕਰਾ ਦੇਣਾ ਜਾਂ ਜਿੱਦੇ ਛੁੱਟੀ ਆ ਜਾਂ ਫਿਰ ਸ਼ਾਮ ਨੂੰ ਤਾਂ ਰਾਈਡਿੰਗ ਤੇ ਰਜਾਣੇ ਜਾਣਾ ਤੇ ਅੰਦਰ ਮੇਰੇ ਮਤਲਬ ਬਿੱਲੇ ਰੱਖੇ ਹੋਏ ਆ ਦੋ ਬਸ ਉਹਨਾਂ ਨਾਲ ਸਾਰਾ ਦਿਨ ਲਾੜ ਪਿਆਰ ਮਤਲਬ ਜੇ ਮੈਂ ਕੋਈ ਵੀ ਕੰਮ ਕਰਨਾ ਉਹਨਾਂ ਚ ਇੱਕ ਨੇ ਤਾਂ ਹਮੇਸ਼ਾ ਮੇਰੇ ਨਾਲ ਹੀ ਰਹਿਣਾ ਹੁੰਦਾ ਆ ਪਿਆਰ ਪਿਆਈ ਆ ਹੁਣ ਜੋ ਸ਼ੌਂਕ ਲੱਗੇ ਹੀ ਹੁਣ ਮੈਨੂੰ ਇਹ ਰਾਈਡਿੰਗ ਦਾ ਮੈਂ ਸਿੱਖਣੀ ਸਿੱਖਣੀ ਆ ਟਾਈਮ ਤਾਂ ਬਸ ਕੱਢਣਾ ਪੈਂਦਾ ਹੀ ਆ ਮਤਲਬ ਪਹਿਲਾਂ ਮੇਰੇ ਕੋਲ ਖੁਦ ਕੁੜੀਆਂ ਆਉਂਦੀਆਂ ਹਨਾ ਵੀ ਜਿਨ੍ਹਾਂ ਨੂੰ ਮੈਂ ਕੰਮ ਸਖਾਨੀ ਆ ਉਹਨਾਂ ਦੀ ਕਲਾਸ ਦਿੰਨੀ ਆ ਫਿਰ ਮਤਲਬ 6 ਵਜੇ ਅਸੀਂ ਰਾਈਡਿੰਗ ਲਈ ਜਾਂਦੇ ਆ ਕਿ ਸਵੇਰੇ ਹੁੰਦਾ ਕਿ ਮੈਨੂੰ ਕਾਲਜ ਜਾਣਾ ਹੁੰਦਾ ਤਾਂ ਟਾਈਮ ਨਹੀਂ ਮਿਲਦਾ ਤੇ ਮਤਲਬ ਸ਼ਾਮ ਨੂੰ ਰਾਈਡਿੰਗ ਦਾ ਵੀ ਪਾਪਾ ਉਦੋਂ ਫ੍ਰੀ ਹੁੰਦੇ ਆ ਇੱਕ ਕੁੜੀ ਹੋਰ ਆਉਂਦੀ ਆ ਮਤਲਬ ਮੇਰੀ ਸਿਸਟਰ ਹੀ ਆ ਤੇ ਉਹ ਵੀ ਹੁਣ ਸਿੱਖ ਰਹੀ ਆ ਉਹਨੂੰ ਵੀ ਸ਼ੌਂਕ ਪੈ ਰਿਹਾ ਫਿਰ ਅਸੀਂ ਮਤਲਬ ਅਸੀਂ ਦੋਨੋਂ ਜਾਣੇ ਵੀ ਸਾਡੇ ਕੋਲ ਛੇ ਤੋਂ ਅਸੀਂ ਜਿੰਨਾ ਟਾਈਮ ਨੇ ਰਣੀ ਹੁੰਦਾ ਸੀ ਫਿਰ ਰਾਈਡਿੰਗ ਤੇ ਟਾਈਮ ਸਪੈਂਡ ਕਰਦੇ ਹਾਂ ਐਮਬੀਏ ਕਰ ਚੁੱਕੀ ਹੈ ਮੁਸਕਾਨ ਪੜਾਈ ਦੇ ਨਾਲ-ਨਾਲ ਰੱਖਦੀ ਹੈ ਜਾਨਵਰਾਂ ਦਾ ਸ਼ੌਂਕ ਘੋੜੇ ਤੇ ਸਵਾਰ ਹੋ ਕੇ ਫਕਰ ਮਹਿਸੂਸ ਕਰਦੀ ਹੈ ਮੁਸਕਾਨ ਤਾਂ ਉਸਨੇ ਦੱਸਿਆ ਕਿ ਕਿੰਜ ਉਸਨੇ ਸ਼ੁਰੂਆਤ ਕੀਤੀ ਤੇ ਕਿਸ ਤਰ੍ਹਾਂ ਪਹਿਲੀ ਵਾਰ ਘੋੜੇ ਤੇ ਛੜ ਮਹਿਸੂਸ ਕੀਤਾ ਜੀ ਜਨਾਬ ਉਸਨੇ ਉਹ ਵੀ ਦੱਸਿਆ ਕਿੱਕਿੰਝ ਪਹਿਲੀ ਵਾਰ ਘੋੜਾ ਉਸ ਨੂੰ ਆਪਣੇ ਨਾਲ ਖਿੱਚਦਾ ਲੈ ਗਿਆ ਸੀ ਪਹਿਲੇ ਦਿਨ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਅੱਜ ਡੈਡੀ ਮੈਨੂੰ ਘੋੜੇ ਤੇ ਜੜਾਣਗੇ ਮੈਂ ਤੇ ਮੇਰੇ ਭਰਾ ਦੋਵਾਂ ਨੂੰ ਜੜਾਦਾ ਪਹਿਲੇ ਦਿਨ ਤਾਂ ਇਹ ਮੈਨੂੰ ਖਿੱਚ-ਖਿੱਚ ਕੀ ਲੈ ਗਿਆ ਸੀ ਅੱਛਾ ਡਿੱਗੇ ਨਹੀਂ ਫਿਰ ਕਦੇ ਘੋੜੇ ਨਹੀਂ ਡਿੱਗੇ ਨਹੀਂ ਡਿੱਗਨ ਤਾਂ ਮੈਨੂੰ ਇਹ ਹੁੰਦਾ ਜੇ ਮੈਂ ਡਿੱਗ ਪੀ ਤਾਂ ਮੇਰਾ ਕੰਮ ਰੁਕੇ ਜਾਣਾ ਸੱਟ ਵੱਜਣੀ ਡਰ ਲੱਗਦਾ ਹੈਗਾ ਥੋੜਾ ਹਾਂ ਫਿਰ ਉਹ ਮੈਂ ਡਰ ਕਰਕੇ ਘੋੜੇ ਨੂੰ ਚਿੰਬੜ ਜਾਂਦੀ ਨਹੀਂ ਡਿੱਗਦੀ ਨਹੀਂ ਡਿੱਗਦੀ ਨਹੀਂ ਮਤਲਬ ਕਾਫੀ ਵਾਰ ਐਦਾਂ ਹੋਇਆ ਵੀ ਮੈਨੂੰ ਇਹ ਹੁੰਦਾ ਵੀ ਮੈਂ ਘੋੜੇ ਨੂੰ ਹਨਾ ਹੋਰ ਤੇਜ਼ ਕਰਾਂ ਉਹ ਤੇਜ਼ ਕਰਦੇ ਕਰਦੇ ਘ ਉਦੋਂ ਥੋੜਾ ਜਿਦਾ ਕੰਟਰੋਲ ਕਰਨ ਵੇਲੇ ਬਾਈਚਾਂ ਸਨੇ ਕੰਟਰੋਲ ਹੁੰਦਾ ਮੈਂ ਟਿੱਡੀ ਹੋ ਜਾਂਦੀ ਪਰ ਮੈਂ ਡਿੱਗਦੀ ਨਹੀਂ ਚਾਹੀ ਨਹੀਂ ਆਪਾਂ ਪਹਿਲਾਂ ਕਿਵੇਂ ਸੋਚ ਸਕਦੇ ਆ ਵੀ ਇਹਨੇ ਆਪਣੇ ਨਾਲ ਅੱਗੇ ਫਿਊਚਰ ਚ ਕੀ ਕਰਨਾ ਇੱਕ ਮੌਕਾ ਤਾਂ ਦੋ ਵੀ ਹਾਂ ਅੱਗੇ ਦੇਖੋ ਵੀ ਤੁਹਾਡਾ ਕੀ ਪਤਾ ਤੁਹਾਡੇ ਮੁੰਡੇ ਨਾਲ ਕੁੜੀ ਨੇ ਵੱਧ ਨਾਮ ਕਰਨਾ ਆ ਤਾਂ ਵੀ ਆਪਦੇ ਚਾਹੇ ਕੁੜੀਏ ਚਾਹੇ ਮੁੰਡਾ ਉਹਨੂੰ ਜਿਹੜਾ ਉਹਦਾ ਪੈਸ਼ਨ ਆ ਉਹਦੇ ਲਈ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ ਬੀ ਜਵਾਨ ਜਾਨਵਰਾਂ ਦੀ ਜ਼ੁਬਾਨ ਬਣੀ ਹੈ ਮੁਸਕਾਨ ਉਹਨਾਂ ਨਾਲ ਆਪਣਾ ਵਕਤ ਬਤੀਤ ਕਰ ਮਾਣ ਮਹਿਸੂਸ ਕਰ ਦਈਏ ਮੁਸਕਾਨ ਵੀ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ ਵੀ ਹਜੇ ਵੀ ਥੋੜੇ ਕਨੇ ਲੋਕ ਹੈਗੇ ਜਿਹੜੇ ਸੋਚਦੇ ਆ ਵੀ ਕੁੜੀਆਂ ਦਾ ਆਉਣਾ ਇੱਥੇ ਗਲਤ ਆ ਹਨਾ ਮਤਲਬ ਕੁਝ ਕੁ ਲੋਕ ਹੈ ਬਟ ਜ਼ਿਆਦਾਤਰ ਪਸੰਦ ਕਰਦੇ ਨੇ ਇੱਕ ਇਹ ਵੀ ਹੁੰਦਾ ਘਰ ਦੇ ਨੂੰ ਥੋੜਾ ਜਿਹਾ ਐ ਹੋ ਜਾਂਦਾ ਹਨਾ ਜਿਵੇਂ ਆਪਾਂ ਸੋਚਦੇ ਵੀ ਸਾਰੇ ਨਹੀਂ ਕਹਿੰਦੇ ਉਹ ਜਿਵੇਂ ਮਤਲਬ ਐਦਾਂ ਮੈਨੂੰ ਬੱਸ ਸਟੈਂਡ ਤੇ ਹਨਾ 2 ਦਿਨ ਪਹਿਲਾਂ ਉਹ ਤਲਵੰਡੀ ਇੱਕ ਮੁੰਡਾ ਮਿਲਿਆ ਉਹਨੇ ਮੈਨੂੰ ਕਿਹਾ ਭੈਣੇ ਤੁਸੀਂ ਘੋੜੇ ਰੱਖਦੇ ਹੋ ਮਤਲਬ ਭੈਣ ਕਹਿ ਕੇ ਬੁਲਾਇਆ ਵੀ ਕਈ ਤਾਂ ਉੱਧਰ ਰਿਸਪੈਕਟ ਕਰਨ ਵਾਲੇ ਵੀ ਹੁੰਦੇ ਆ ਫੋਟੋਸ ਮਿਲੀਆਂ ਵੀ ਨਹੀਂ ਮੈਂ ਦੇਖਦੀ ਹੁੰਦੀ ਸੀ ਫੋਟੋਸ ਖਿੱਚ ਕੇ ਲੈ ਕੇ ਜਾਣੀਆਂ ਬੱਚਿਆਂ ਨੂੰ ਮਿਲਾਉਣਾ ਦੋ ਘਰ ਵੀ ਜੋ ਥੋੜਾਇਆ ਕਰ ਦਿੰਦੇ ਨੇ ਪਰ ਮੈਨੂੰ ਸ਼ੁਰੂ ਤੋਂ ਹੀ ਡੈਨ ਨੇ ਹਣਾ ਹਰ ਇੱਕ ਕੰਮ 'ਚ ਅੱਗੇ ਰੱਖਿਆ ਆ ਮਤਲਬ ਉਹ ਕੋਈ ਹਿੰਮਤ ਨਹੀਂ ਕਰਦਾ ਵੀ ਅੱਗੇ ਆ ਕੇ ਕਹਿਣ ਦੀ ਰਿਸ਼ਤੇਦਾਰ ਥੋੜਾ ਕਰਦੇ ਨੇ ਬਟ ਉਹ ਨਾ ਥੋੜਾ ਐਦਾ ਡਰਦੇ ਨੇ ਵੀ ਅੱਗੇ ਕੁੜੀ ਦਾ ਵਿਆਹ ਕਰਨਾ ਆ ਸੱਟ ਨਾ ਲੱਗ ਜੇ ਕੋਈ ਨੁਕਸਾਨ ਨਾ ਹੋ ਜੇ ਉੱਥੇ ਫਿਰ ਮੈਂ ਆਪ ਹੀ ਕਹਿੰਦੇ ਨੇ ਵੀ ਕੋਈ ਗੱਲ ਨਹੀਂ ਸੱਟ ਲੱਗੂਗੀ ਮੇਰੀ ਲੱਗੂਗੀ ਬਿਲਕੁਲ ਵਿਆਪੇ ਠੀਕ ਹੋ ਜੂ ਪਰ ਮੈਂ ਇਹ ਕੰਮ ਕਰਨਾ ਤਾਂ ਕਰਨਾ ਹੀ ਆ ਫਿਰ ਮਮਾ ਪਪਾ ਦੋਵੇਂ ਪੂਰਾ ਸਪੋਰਟ ਕਰਦੇ ਨੇ ਮੈਨੂੰ ਮੁੰਡਿਆਂ ਵਾਂਗ ਘੋੜੇ ਤੇ ਘੋੜੀਆਂ ਤੇ ਜਾਨਵਰ ਰੱਖਣ ਦੀ ਸ਼ੁਕੀਨਤੀ ਘੋੜਿਆਂ ਦੇ ਮੇਲੇ ਵਿੱਚ ਅਕਸਰ ਆਪਣੇ ਘੋੜੇ ਨੂੰ ਲੈ ਕੇ ਪਹੁੰਚ ਜਾਂਦੀ ਹੈ ਮੁਸਕਾਨ ਸੰਦੂ ਲੋਕ ਦੇਖ ਕੇ ਜਿਥੇ ਹੱਲਾਸ਼ੇਰੀ ਦਿਂਦੀ ਨਹੀਂ ਤਾਂ ਉੱਥੇ ਹੀ ਅਜਹੀਆਂ ਕੁੜੀਆਂ ਤੇ ਮਾਣ ਮਹਿਸੂਸ ਕਰਦੇ ਨੇ ਪੜਾਈ ਦੇ ਨਾਲ ਨਾਲ ਚਾਂਦਵਰਾਂ ਦਾ ਵੀ ਮੁਸਕਾਨ ਖਾਸ ਧਿਆਨ ਰੱਖਦੀ ਹੈ ਐਮਬੀਏ ਦੀ ਪੜਾਈ ਕਰ ਚੁੱਕੀ ਮੁਸਕਾਨ ਹੁਣ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰ ਰਹੀ ਹੈ ਮੁਸਕਾਨ ਦੇ ਮਾਤਾ ਪਿਤਾ ਨੂੰ ਵੀ ਆਪਣੀ ਧੀ ਤੇ ਮਾਣ ਹੈ ਬਠਿੰਡੇ ਤੋਂ ਮਨੀਸ਼ ਗਰਗ ਦੀ ਰਿਪੋਰਟ